ਇਸ ਤਰ੍ਹਾਂ ਐਕਸਲ ਆ, ਇਹ ਡਿਸਕ ਬ੍ਰੇਕਾਂ। ਤੇ ਆ ਇੰਜਣ ਆ ਪੈਂਹਠ ਦਾ, ਟਰੈਕਟਰ ਪੂਰਾ ਖੜਾ ਇੰਜਣ ਉੱਪਰ। ਟਰੈਕਟਰ ਦਾ ਇਹ ਫਾਇਦਾ ਹੋਇਆ। ਦੇਖੋ ਬਾਈ, ਲੁੱਕ ਬਣੀ ਟਰੈਕਟਰ ਦੀ। ਮੈਂ ਕਿਹਾ ਤੁਹਾਨੂੰ ਫੇਰ ਦਿਖਾਵਾਂ ਇੱਕ ਵਾਰੀ ਫੋਰਡ, ਕਿਉਂ ਲਾਈਟਾਂ ਲੂਈਟਾਂ ਲੱਗੀਆਂ ਟਰੈਕਟਰ ਦੀਆਂ, ਕਦੇ ਵੀਡੀਓ ਨਹੀਂ ਸੀ ਪਾਈ। ਤੇ ਲਾਈਟਾਂ ਵਗੈਰਾ ਲੱਗ ਕੇ ਟਰੈਕਟਰ ਬਹੁਤ ਹੀ ਰਾਤ ਨੂੰ ਸ਼ਾਨਦਾਰ ਲੱਗਦਾ। ਜਦੋਂ ਟਰੈਕਟਰ ਬਾਹਰ ਕੱਢੀਦਾ, ਸਾਰੇ ਭਰਾ ਇੱਕ ਵਾਰੀ ਰੋਕ ਰੋਕ ਟਰੈਕਟਰ ਪੁੱਛਦੇ ਆ। ਆਹ ਅੰਦਰੋਂ ਲਾਈਟਾਂ ਲੱਗੀਆਂ ਦਿਖਾਉਣਾ ਤੁਹਾਨੂੰ। ਬਾਰ ਲਾਈਟ ਦਾ ਬਹੁਤ ਚਾਨਣ ਅੱਗੇ, ਜੇ ਬਾਰ ਲਾਈਟ ਵੱਲ ਕੈਮਰਾ ਕਰਦੇ ਆ ਤਾਂ ਅੱਗੇ ਦਿਖਦਾ ਕੁਛ ਨਹੀਂ। ਉਹ ਤੁਹਾਨੂੰ ਦਿਖਾਉਣਾ ਅੰਦਰ ਚਾਨਣ, ਉਹ ਦੇਖੋ ਸ਼ਟਰ ਤੱਕ ਵੱਜਦਾ ਬਾਰ ਲਾਈਟ ਦਾ। ਤੇ ਬਹੁਤ ਸੋਹਣੀਆਂ ਲਾਈਟਾਂ ਅੰਦਰੋਂ ਜਦੋਂ ਟਰੈਕਟਰ ਦੇ ਲੱਗ ਗਈਆਂ ਤਾਂ ਬਹੁਤ ਜੱਚ ਗਿਆ ਟਰੈਕਟਰ ਇੰਨੀਆਂ ਲਾਈਟਾਂ ਨਾਲ। ਉੱਪਰ ਉਹ ਜਿਹੜੀਆਂ ਚਾਰ ਲਾਈਟਾਂ ਥਾਰ ਵਾਲੀਆਂ ਲਾਤੀਆਂ ਉੱਪਰ, ਮਰਜ਼ੀ ਆਪਣੀ ਚਾਰ ਲਾਓ, ਪੰਜ ਲਾਓ, ਤੇ ਜਿੰਨਾ ਤੁਸੀਂ ਕਹਿਣਾ ਗੁੜ ਪਾਉਣਾ ਓਨਾ ਮਿੱਠਾ ਹੋਈ ਜਾਣਾ। ਤੇ ਲਾਈਟਾਂ ਵਗੈਰਾ ਬਹੁਤ ਕੋਸਟਲੀ ਆ, ਚਾਰ ਪੰਜ ਹਜ਼ਾਰ ਦੇ ਤਾਂ ਹੈੱਡਲਾਈਟ ਹੀ ਆ ਜਿਹੜੇ ਓਰੀਜਨਲ ਐਲ ਈ ਡੀ। ਆਪਣਾ ਹਾਈਲੈਕਸ ਲਾ ਲਓ ਤੁਸੀਂ, ਜਿਹੜੇ ਮਰਜ਼ੀ ਜਿਹੜੀ ਵੀ ਕੰਪਨੀ 'ਚ ਜਾਓਗੇ, ਵੱਡੇ ਲਾਈਟਾਂ ਇਹ ਵੱਡੇ ਸਾਈਜ਼ 'ਚ ਆ, ਵੱਡੇ ਟਰੈਕਟਰਾਂ ਨੂੰ ਆਉਂਦੀਆਂ ਸੱਠ ਪਚਵੰਜਾ ਨੂੰ, ਸੱਠ ਜਿਹੜੇ ਨਵੇਂ ਫੋਰ ਬਾਈ ਚਾਰ ਸਿਲੰਡਰ ਟਰੈਕਟਰ ਆਉਂਦੇ ਆ ਜਾਂ ਪੈਂਹਠ ਨਵਾਂ ਆਇਆ। ਆਹ ਲੁੱਕ ਦੇਖੋ ਟਰੈਕਟਰ ਦੀ ਕਿਵੇਂ ਬਣੀ ਆ ਦੋਸਤੋ। ਤੇ ਮੈਂ ਕਿਹਾ ਚਲੋ ਹੁਣ ਆਹ ਟਰੈਕਟਰ ਸ਼ਾਮ ਦਾ ਟਾਈਮ ਸੀ, ਇੱਕ ਵਾਰੀ ਸਾਰਿਆਂ ਨੂੰ ਵੀਡੀਓ ਦੇ ਵਿੱਚ ਲੁੱਕ ਦਿਖਾ ਦਾਂ। ਟਰੈਕਟਰ ਜਦੋਂ ਆਪਾਂ ਕਹਿ ਦਿੰਦੇ ਆ ਨਾ ਤਿਆਰ ਕਰਾਉਣਾ, ਤਿਆਰ ਕਰਾਉਣਾ, ਬਾਈ ਜਦੋਂ ਤੁਸੀਂ ਬਜਟ ਬਣਾ ਕੇ ਦੇਖਿਓ, ਇੱਕ ਵਾਰੀ ਸ਼ੁਰੂ ਕਰ ਲੈਂਦੇ ਜਦੋਂ ਕੰਮ ਆਪਾਂ, ਪਹਿਲਾਂ ਲੱਗਦਾ ਆਪਾਂ ਨੂੰ ਵੀ ਥੋੜ੍ਹਾ ਜਿਹਾ ਚੀਜ਼ ਦੇ ਪੈਸੇ ਜ਼ਿਆਦੇ ਆ, ਪਰ ਜਦੋਂ ਆਹ ਮਰਗਾਟ ਜਾਂ ਸੀਟ ਹੁਣ ਦਸ ਹਜ਼ਾਰ ਤੋਂ ਪਲੱਸ ਪਲੱਸ ਸੀਟ ਸੀਟ ਜਿੰਨੇ ਪਟਿਆਲੇ ਬਾਈ ਆਉਂਦੇ ਆ ਟਰੈਕਟਰ 'ਤੇ ਬਹਿ ਕੇ ਇੱਕ ਵਾਰੀ ਜ਼ਰੂਰ ਜਾਂਦੇ ਆ। ਸੀਟ ਇਹ ਮੈਨੂੰ ਵੀ ਬਹੁਤ ਪਸੰਦ ਆਈ ਆ। ਕਈ ਭਰਾਵਾਂ ਨੇ ਕਿਹਾ ਬਾਈ ਟਰੈਕਟਰ ਤੋਂ ਸੀਟ ਖੋਲ੍ਹ ਦਿਓ, ਮੈਂ ਕਿਹਾ ਨਹੀਂ ਬਾਈ, ਜਿਹੜਾ ਭਰਾ ਸੀਟ ਟਰੈਕਟਰ ਲੈ ਕੇ ਜਾਊਗਾ ਉਹ ਯਾਦ ਕਰੂਗਾ। ਇਹ ਕੱਪੜੇ ਦੇ ਵਿੱਚ ਸੀਟ ਆ ਤੇ ਲੈਦਰ ਇੱਕ ਤਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਇਹ ਗਰਮੀਆਂ 'ਚ ਗਰਮ ਨਹੀਂ ਹੁੰਦੀ, ਸਿਆਲਾਂ 'ਚ ਠੰਡਾ ਨਹੀਂ ਹੁੰਦਾ, ਜਿਵੇਂ ਰੈਕਸਿਨ ਵਗੈਰਾ ਠੰਡੀ ਹੋ ਜਾਂਦੀ ਆ। ਇਹਦੀ ਢੋਅ ਵੀ ਐਡਜਸਟੇਬਲ ਉੱਪਰ ਥੱਲੇ ਹੋ ਜਾਂਦੀ ਆ ਤੇ ਸਸਪੈਂਸ਼ਨ ਬਹੁਤ ਵਧੀਆ ਸੀਟ ਦਾ। ਬਹੁਤ ਭਰਾ ਜਿੰਨੇ ਪਟਿਆਲੇ ਟਰੈਕਟਰ ਮੰਡੀ 'ਚ ਆਉਂਦੇ, ਇੱਕ ਵਾਰੀ ਟਰੈਕਟਰ 'ਤੇ ਬਹਿ ਕੇ ਜ਼ਰੂਰ ਜਾਂਦੇ ਆ। ਤੇ ਦੇਖੋ ਲਾਈਟਿੰਗ ਵਗੈਰਾ ਕਿਵੇਂ ਲੱਗੀ ਟਰੈਕਟਰ ਦੀ। ਤੇ ਕੋਈ ਸਪੈਸ਼ਲ ਨਹੀਂ ਸੀ ਵੀਡੀਓ ਬਣਾਉਣੀ, ਤੇ ਉਹ ਸੋਨਾਲੀਕਾ ਦੀ ਵੀਡੀਓ ਬਣਾਈ ਕਰਕੇ ਤੇ ਸਾਹਮਣੇ ਆ ਲਾਈਟਾਂ ਜਗਣ ਦਈਆਂ ਸੀ। ਮੈਂ ਕਿਹਾ ਚਲੋ ਨਾਲ ਤੁਹਾਨੂੰ ਇਹਦੇ ਨਾਲ ਵੀ ਟਰੈਕਟਰ ਦਿਖਾ ਦਈਏ ਰਾਤ ਦੀ ਲੁੱਕ ਟਰੈਕਟਰ ਦੀ। ਬਾਰ ਲਾਈਟ ਦਾ ਚਾਨਣ ਦੇਖੋ, ਤੁਹਾਨੂੰ ਦਿਖਾਉਣਾ ਕਿੱਥੇ ਤੱਕ ਮਾਰਦੀ ਆ ਲਾਈਟ, ਉਹ ਸ਼ਟਰ ਤੱਕ ਅੱਗੇ ਐਂ ਦਿਨ ਚੜ੍ਹਾ ਦਿੰਦੀ ਆ। ਸਮਝ ਲਓ ਵੀ ਨਹੀਂ ਵੀ ਆਪਾਂ ਆਹ ਲਾਈਟਾਂ ਮੇਨ ਲਾਈਟਾਂ ਜਗਾਉਂਦੇ ਤੇ ਬਾਰ ਲਾਈਟ ਨਾਲ ਵਧੀਆ ਚਾਨਣ ਹੋ ਜਾਂਦਾ। ਤੇ ਆਹ ਆਪਣਾ ਚੈਨਲ ਆ ਤੇ ਸਬਸਕ੍ਰਾਈਬ ਕਰ ਲਓ ਦੋਸਤੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅੱਜ ਕਾਫੀ ਜਾਣਕਾਰੀਆਂ ਸੀਗੀਆਂ ਜਿਹੜੀਆਂ ਛੋਟੀਆਂ ਛੋਟੀਆਂ ਤੁਹਾਨੂੰ ਕਰਕੇ ਨਾਲ ਜੋੜ ਕੇ ਵੀਡੀਓ ਦੇ ਵਿੱਚ ਤੁਹਾਨੂੰ ਦੇਤੀਆਂ, ਜਿਹੜੇ ਜਿਹੜੇ ਟਰੈਕਟਰ ਖੋਲ੍ਹੇ ਆ, ਜਿਹੜੀਆਂ ਕਿ ਆਪਣੇ ਕੋਲ ਕੋਸ਼ਿਸ਼ ਹੋਈ ਅੱਜ ਵੀਡੀਓ ਬਣਾਈ ਆ ਤੁਹਾਡੇ ਵਾਸਤੇ। ਤੇ ਵੀਡੀਓ ਲੱਗ ਚੰਗੀ ਲੱਗੇ ਤਾਂ ਬਾਈ ਜੀ ਪੇਜ ਨੂੰ ਜ਼ਰੂਰ ਫੋਲੋ ਕਰਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਦੋਸਤੋ। ਧੰਨਵਾਦ ਜੀ। ਐਲ ਈ ਡੀ ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਟਰੈਕਟਰ ਨੂੰ।
ਤੇ ਵਾਰ-ਵਾਰ ਵੀਡੀਓ 'ਚ ਬਾਈਆਂ ਨੂੰ ਬੇਨਤੀ ਕਰੀਏ, ਬਹੁਤ ਪੈਸੇ ਲੱਗੇ ਹੋਏ ਟਰੈਕਟਰ ਦੇ ਉੱਪਰ, ਤੇ ਜੇ ਭਰਾ ਆਪ ਵੀ ਤਿਆਰ ਕਰਾਉਣ ਤਾਂ ਇੰਨੇ ਟਰੈਕਟਰ ਇੰਨੇ 'ਚ ਟਰੈਕਟਰ ਤਿਆਰ ਨਹੀਂ ਹੁੰਦਾ। ਅਗਲਾ ਕਹਿ ਦਿੰਦਾ ਬਾਈ ਇੰਨੇ ਪੈਸੇ। ਜਦੋਂ ਤੁਸੀਂ ਆਪ ਇੱਕ ਟਰੈਕਟਰ ਤਿਆਰ ਕਰਦੇ ਆ ਨਾ, ਉਦੋਂ ਬਜਟ ਬਣਾ ਕੇ ਦੇਖ ਲਿਓ ਤੁਸੀਂ ਵੀ ਕਿੰਨੇ 'ਚ ਟਰੈਕਟਰ ਤਿਆਰ ਹੁੰਦਾ। ਇਹਨੂੰ ਆਹ ਦਸ ਹਜ਼ਾਰ ਤੋਂ ਪਲੱਸ ਪਲੱਸ ਆਪਾਂ ਡਰਾਈਵਰੀ ਸੀਟ ਲਾਈ ਹੋਈ ਆ। ਬਹੁਤ ਬੰਦਿਆਂ ਨੇ ਸੀਟ ਪਸੰਦ ਕਰੀ ਹੈ ਇਹਦੀ। ਇਹ ਬਿਲਕੁਲ ਜਿਹੜਾ ਫੋਰ ਵੀਲ ਟਰੈਕਟਰ ਆਏ ਆ, ਜਿਹੜੇ ਐਕਸਪੋਰਟ ਹੁੰਦੇ ਆ ਟਰੈਕਟਰ, ਉਹ ਸੀਟ ਆ ਇਹਦੇ 'ਚ। ਇੱਕ ਆਇਸ਼ਰ ਚਾਰ ਸੌ ਪਚਾਸੀ ਖੋਲ੍ਹਿਆ ਸੀ ਅੱਜ, ਦੱਸਦੇ ਮੈਂ ਕਿਹਾ ਜਾਣਕਾਰੀ ਇੰਜਣ ਬਾਰੇ ਸਾਰੀ। ਇਹ ਕਾਫੀ ਇੰਜਣ ਦੀ ਡਿਮਾਂਡ ਰਹਿੰਦੀ ਆ, ਕਿਉਂਕਿ ਏਅਰ ਕੂਲਡ ਇੰਜਣ ਹੋਣ ਕਰਕੇ ਉੱਚੇ ਮਾਡਲ ਟਰੈਕਟਰ ਘੱਟ ਖੁੱਲ੍ਹਦੇ ਆ। ਤੇ ਬਾਕੀ ਤੁਹਾਨੂੰ ਇਹਦੇ ਸਮਾਨ ਬਾਰੇ ਵੀ ਦਿਖਾ ਦਾਂ। Single clutch, double clutch Eicher, ਇਹ ਹਾਫ ਡਬਲ ਕਲੱਚ ਗੇਅਰ ਹੁੰਦਾ। ਡਬਲ ਕਲੱਚ ਜਦੋਂ ਵੀ ਕਰਨਾ, ਗੇਅਰ ਦੇ ਵਿੱਚ ਗੇਅਰ ਬਦਲਣ ਦੀ ਲੋੜ ਨਹੀਂ ਪੈਂਦੀ ਇਹਦਾ। ਆਹ ਟਾਪ ਸ਼ਾਫਟ ਦੇ ਨਾਲ ਗਰਾਰੀ ਦੇਖੋ। ਸਿੰਗਲ ਕਲੱਚ ਬਾਰੇ ਪਹਿਲਾਂ ਵੀ ਤੁਹਾਨੂੰ ਜਾਣਕਾਰੀਆਂ ਦਿੱਤੀਆਂ। ਇੱਕ ਮਿੰਟ ਰੁਕ ਜੀ ਯਾਰ। ਆਹ ਟਾਪ ਸ਼ਾਫਟ ਦੇ ਨਾਲ ਗਰਾਰੀ ਘੁੰਮਦੀ ਆ ਪੀਟੀਓ ਦੀ, ਉਹਦੇ ਨਾਲ ਆਹ ਟਾਪ ਸ਼ਾਫਟ ਦੇ ਕੱਲੀ ਟਾਪ ਸ਼ਾਫਟ ਬਦਲਣੀ ਪੈਂਦੀ। ਇਹਦੇ ਉੱਪਰ ਭੂਕਣੀ ਜੀ ਦੂਜੀ ਪੈ ਜਾਂਦੀ, ਜਿਹਦੇ 'ਤੇ ਕਲੱਚ ਪਲੇਟ ਪੈਂਦੀ ਹੁੰਦੀ ਆ। ਉਹ ਕਲੱਚ ਪਲੇਟ ਅੱਡ ਘੁੰਮਦੀ ਆ, ਮੇਨ ਕਲੱਚ ਪਲੇਟ ਅੱਡ ਘੁੰਮਦੀ ਆ। ਗੇਅਰ ਇਹੀ ਕੰਮ ਦੇ ਜਾਂਦਾ, ਗੇਅਰ ਪਹਿਲਾਂ ਹੀ ਡਬਲ ਹੁੰਦਾ। ਤੇ ਦੂਜਾ ਆਹ ਪ੍ਰੈਸ਼ਰ ਪਲੇਟ ਤੇ ਵੀਲ ਬਦਲ ਕੇ ਟਰੈਕਟਰ ਡਬਲ ਕਲੱਚ ਹੋ ਜਾਂਦਾ ਆਇਸ਼ਰ, ਜਦੋਂ ਮਰਜ਼ੀ ਡਬਲ ਕਲੱਚ ਕਰ ਲਓ। ਆਹ ਹਾਂਡੀ ਦੇ ਵਿੱਚ ਗਰਾਰੀ ਅੱਡ ਘੁੰਮਦੀ ਹੁੰਦੀ ਆ ਪੀਟੀਓ ਦੀ, ਆਹ ਗਰਾਰੀ ਹੁੰਦੀ ਆ ਜਿਹਦੇ ਨਾਲ ਪੀਟੀਓ ਸ਼ਾਫਟ ਚੱਲਦੀ ਆ। ਆਹ ਦੋ ਪੀਟੀਓ ਸ਼ਾਫਟਾਂ ਹੁੰਦੀਆਂ ਵਿੱਚ, ਜਿਹੜੇ ਉੱਚੇ ਮਾਡਲ ਟਰੈਕਟਰ ਆ ਗਏ। ਤੇ ਡਬਲ ਕਲੱਚ ਜਦੋਂ ਵੀ ਕਰਨਾ, ਆਹ ਟਾਪ ਸ਼ਾਫਟ, ਇਹਦੇ ਉੱਪਰ ਇੱਕ ਕਲੱਚ ਸ਼ਾਫਟ ਹੋਰ ਪੈਂਦੀ ਜਿਹਦੇ ਨਾਲ ਪੀਟੀਓ ਸ਼ਾਫਟ ਚੱਲਦੀ ਆ। ਪੀਟੀਓ ਕਲੱਚ ਪਲੇਟਾਂ ਅੱਡ ਪੈਂਦੀਆਂ। ਤੇ ਉਹ ਇੰਜਣ ਵਿਕ ਗਿਆ ਆਇਸ਼ਰ ਦਾ, ਉਹ ਕਰੇਨ ਲੈ ਗਈ ਚੱਕ ਕੇ। ਤੇ ਇਸ ਤਰ੍ਹਾਂ ਜਦੋਂ ਟਰੈਕਟਰ ਖੋਲ੍ਹਦੇ ਆ, ਨਾਲ ਦੀ ਨਾਲ ਜਿਨ੍ਹਾਂ ਨੂੰ ਜਿਹੜੇ ਚੀਜ਼ ਲੋੜ ਹੁੰਦੀ ਆ, ਉਹ ਵਿਕ ਜਾਂਦੀ ਆ। ਇਹਦੇ ਗੁੱਲੇ ਗੱਲੇ ਜਦੋਂ ਤੇਲ ਬ੍ਰੇਕਾਂ ਕਰਨੀਆਂ, ਜਿਵੇਂ ਆਹ ਟਰੈਕਟਰ ਸੁੱਕੇ ਬ੍ਰੇਕ ਸੀਗੇ ਆਇਸ਼ਰ ਦੇ ਵਿੱਚ, ਜਦੋਂ ਵੀ ਤੇਲ ਬ੍ਰੇਕ ਕਰਨਾ ਵਾ, ਇਹਦੀਆਂ ਆਹ ਜਿਹੜੀਆਂ ਗੁੱਲ ਸ਼ਾਫਟਾਂ ਵਾ, ਇਹਨਾਂ ਦੀ ਲੰਬਾਈ ਘੱਟ ਹੁੰਦੀ ਆ, ਤੇਲ ਬ੍ਰੇਕਾਂ ਦੀ ਲੰਬਾਈ ਵੱਧ ਹੁੰਦੀ ਆ। ਤੇਲ ਬ੍ਰੇਕਾਂ ਜਦੋਂ ਵੀ ਕਰਨੀਆਂ, ਆਹ ਸ਼ਾਫਟਾਂ ਦੋ ਤੇ ਨਾਲ ਇਹਨਾਂ ਦੇ ਨਾਲ ਕੇਜਾਂ ਹੁੰਦੀਆਂ, ਜਿਹਨਾਂ ਨੂੰ ਕੇਜਾਂ ਕਹਿ ਦਿੰਦੇ, ਇਹਨਾਂ 'ਚ ਗੁੱਲ ਪਿੰਜਨ ਘੁੰਮਦੇ ਹੁੰਦੇ ਆ। ਆਹ ਦੋ ਚੀਜ਼ਾਂ ਇਹ ਵੀ ਬਦਲਣੀਆਂ ਪੈਣੀਆਂ। ਤੇ ਤੇਲ ਬ੍ਰੇਕ ਦੇ ਡਰਮ ਕੰਪਲੀਟ, ਇਹ ਸਾਰਾ ਸੈੱਟ ਤੇਲ ਬ੍ਰੇਕ ਹੋ ਜਾਂਦਾ ਜਦੋਂ ਟਰੈਕਟਰ ਸਿੰਪਲ ਬ੍ਰੇਕ ਤੋਂ ਤੇਲ ਬ੍ਰੇਕ ਕਰਨਾ। ਜਿਹੜੇ ਜਿਹੜੇ ਟਰੈਕਟਰ ਖੁੱਲ੍ਹਿਆ ਕਰਨਗੇ, ਤੁਹਾਨੂੰ ਸਾਰੀ ਜਾਣਕਾਰੀ ਦਿਆ ਕਰਾਂਗੇ। ਸਟੀਅਰਿੰਗ ਬੜਾ ਵਧੀਆ ਇਹਦੇ, ਨਵਾਂ ਸਟੀਅਰਿੰਗ ਲੱਗਿਆ ਹੋਇਆ ਟਰੈਕਟਰ ਨੂੰ। ਤੇ ਬਾਕੀ ਸੋਨਾਲੀਕਾ ਦੀ ਅੱਜ ਬਾਈ ਦਾ ਕਮੈਂਟ ਆਇਆ ਸੀ ਵੀ ਸੈਂਟਰ ਗੇਅਰ ਤੋਂ ਸਾਈਡ ਗੇਅਰ ਕਿਵੇਂ ਕਰਨਾ। ਜੇ ਕਿਸੇ ਦਾ ਸੈਂਟਰ ਗੇਅਰ ਆ ਤੇ ਆਹ ਦੇਖ ਲਓ, ਉਹਦੇ ਵਾਸਤੇ ਸਪੈਸ਼ਲ ਗੇਅਰ ਖੋਲ੍ਹਿਆ। ਆਹ ਗੇਅਰ ਦੀਆਂ ਕੰਪਾਸਾਂ ਜਿਹੜੀਆਂ ਵਾ ਉੱਪਰਲੀਆਂ, ਇਹ ਕੰਪਾਸਾਂ ਤੇ ਰੇਲਾਂ ਕਹਿ ਦਿੰਦੇ ਉੱਪਰ, ਇਹ ਰੇਲਾਂ ਬਦਲਣੀਆਂ ਪੈਣੀਆਂ ਨੇ ਤਿੰਨੇ ਚਾਰੇ, ਤਿੰਨ ਰੇਲਾਂ ਇਹ, ਇੱਕ ਹਾਈਲੋ ਦੀ। ਇਹ ਰੇਲਾਂ ਬਦਲ ਕੇ ਇੱਥੇ ਆ ਜਾਣੀਆਂ, ਪਿੱਛੇ ਤਾਕੀ ਪਹਿਲਾਂ ਹੀ ਕੰਪਨੀ ਨੇ ਦਿੱਤੀ ਹੋਈ ਆ। ਇੱਥੇ ਲੀਵਰ ਲੱਗ ਜਾਣਾ ਸਾਈਡ ਗੇਅਰ ਵਾਲਾ ਤੇ ਗੇਅਰ ਸਾਰਾ ਸੇਮ ਉਹੀ ਆ, ਬਸ ਆਹ ਰੇਲਾਂ ਤੇ ਇਹਦੀਆਂ ਕੰਪਾਸਾਂ ਤੇ ਇੱਕ ਆਹ ਟਾਪਾ ਸੈਂਟਰ ਗੇਅਰ ਦਾ ਬਦਲ ਕੇ ਟਰੈਕਟਰ ਸਾਈਡ ਗੇਅਰ ਹੋ ਜਾਂਦਾ ਸੋਨਾਲੀਕਾ। ਦੋਸਤੋ, ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇਸ ਤਰ੍ਹਾਂ ਹੀ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀਆਂ ਆਪਾਂ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, Bhalwan tractor Patiala YouTube channel ਔਰ ਫੇਸਬੁੱਕ ਪੇਜ ਆਪਣਾ ਆਈਡੀ ਫੋਲੋ ਕਰ ਲਓ ਤੇ ਆ ਜਾਓ, ਕੋਈ ਹੋਰ ਜਾਣਕਾਰੀ ਹੈ ਤੁਹਾਨੂੰ। ਇੱਕ ਭਰਾ ਦਾ ਫੋਨ ਆਇਆ ਸੀ ਯੂਜੀ ਗੇਅਰ ਬਾਰੇ। ਯੂਜੀ ਗੇਅਰ ਜਿਹੜਾ ਹਾਲੈਂਡ ਆ ਗਿਆ, ਜੇ ਕਿਸੇ ਨੇ ਯੂਜੀ ਗੇਅਰ ਦਾ ਗੇਅਰ ਲੈਣਾ ਵਾ ਤੇ ਆਹ ਸਿੰਪਲ ਆ ਗਿਆ। ਤੇ ਯੂਜੀ ਗੇਅਰ ਦੀ ਪਛਾਣ ਤੁਹਾਨੂੰ ਦੱਸ ਦਿੰਦਾ। ਆ ਇਹਦੇ ਬੋਲਟ ਟਿਊਬਾਂ ਦੇ ਨੇੜੇ ਨੇੜੇ ਦੇਖੋ ਕਿੰਨੇ ਨੇੜੇ ਨੇੜੇ ਆ, ਇਹ ਜਿਹੜੇ ਆ ਜਿਨ੍ਹਾਂ ਨਾਲ ਟਿਊਬਾਂ ਕੱਸੀਆਂ ਹੋਈਆਂ। ਤੇ ਇਹ ਯੂਜੀ ਗੇਅਰ ਆ, ਆਹ ਸਿੰਪਲ ਗੇਅਰ ਆ। ਆਹ ਗੇਅਰ ਦੀ ਬਣਤਰ ਦਾ ਵੀ ਫਰਕ ਹੁੰਦਾ, ਇਹਦੇ ਗੇਅਰ ਦੇ ਵਿੱਚ ਆ ਸਿਸਟਮ ਨਹੀਂ ਹੈਗਾ। ਉਹ ਯੂਜੀ ਗੇਅਰ ਦੇ ਗੇਅਰ ਦੇ ਵਿੱਚ ਦੇਖੋ ਉੱਪਰ ਪਲੇਟ ਵੱਡੀ ਆ ਗਈ। ਤੇ ਜਿਨ੍ਹਾਂ ਨੂੰ ਯੂਜੀ ਗੇਅਰ ਚਾਹੀਦਾ ਹਾਲੈਂਡ ਦਾ, ਉਹ ਵੀ ਆ ਗਿਆ ਵਾ। ਤੇ ਬਾਕੀ ਤੇਲ ਬ੍ਰੇਕਾਂ ਬਾਰੇ ਇੱਕ ਵੀਡੀਓ ਸੀਗੀ ਆਪਣੀ। ਇੱਕ ਨਾ ਮੈਸੀ ਸੀਗਾ, ਮੈਸੀ ਬਾਈ ਕਹਿੰਦੇ ਸੀਗੇ ਵੀ ਬਾਹਰ ਪੰਪ ਕੱਢਣਾ। ਮੈਸੀ ਬਾਰੇ ਜਿਹੜੀ ਜਾਣਕਾਰੀ ਆ, ਆ ਮੈਸੀ ਦਾ ਲਿਫਟ ਪੰਪ ਹੁੰਦਾ ਵਿੱਚ। ਕੰਪਨੀ ਨੇ ਇਹ ਪੰਪ ਬਾਹਰ ਕੱਢਣ 'ਚ ਬਹੁਤ ਦੇਰ ਕਰੀ ਆ, ਵੈਸੇ ਬੜੇ ਟਰੈਕਟਰਾਂ ਦੇ ਪੰਪ ਬਾਹਰ ਆ ਗਏ ਸੀਗੇ। ਇਹਦੇ ਵਿੱਚ ਕਿਵੇਂ ਹੁੰਦਾ, ਇਹਦੇ ਟਾਪੇ ਦੇ ਵਿੱਚ ਤੇ ਲਿਫਟ ਦੇ ਵਿੱਚ ਡਿਸਟਰੀਬਿਊਟਰ ਨਹੀਂ ਹੁੰਦਾ ਲੱਗਾ। ਡਿਸਟਰੀਬਿਊਟਰ ਇਹਦੇ ਪੰਪ ਦੇ ਵਿੱਚ ਹੀ ਡਿਸਟਰੀਬਿਊਟਰ ਬਣਾਇਆ ਹੋਇਆ ਕੰਪਨੀ ਨੇ। ਆਹ ਜਿਹੜੀਆਂ ਪੱਤੀਆਂ ਜਦੋਂ ਬਾਹਰੋਂ ਛੇੜੀ ਦੀਆਂ ਆਪਾਂ, ਜਦੋਂ ਲੀਵਰ ਛੇੜੀ ਦੇ, ਆਹ ਪੱਤੀਆਂ ਵਰਕ ਕਰਦੀਆਂ ਨੇ, ਜਿਹੜੀਆਂ ਚਿੱਟੀਆਂ ਜਿਹੀਆਂ ਪੱਤੀਆਂ ਦੋ ਦੀਂਦੀਆਂ, ਇਹ ਆਹ ਪੰਪ ਨੂੰ ਪ੍ਰੈਸ ਕਰਦੀਆਂ ਤੇ ਪੰਪ ਕੰਮ ਸ਼ੁਰੂ ਕਰਦਾ ਵਾ। ਤੇ ਇਹ ਜਿਹੜਾ ਪੰਪ ਆ, ਇਹ ਇੱਕ ਹਿਸਾਬ ਦਾ ਡਿਸਟਰੀਬਿਊਟਰ ਵੀ ਆ, ਪੰਪ ਵੀ ਆ, ਦੋ ਕੰਮ ਕਰਦਾ ਇਹ ਪੰਪ। ਤੇ ਇਸ ਕਰਕੇ ਇਹਦੇ ਲਿਫਟ ਦੇ ਵਿੱਚ ਸੈਂਸਰ ਸਿਸਟਮ ਨਹੀਂ ਹੁੰਦਾ। ਲਿਫਟ ਸਿਰਫ ਇੱਕ ਸਲੀਬ ਹੀ ਕੱਸੀ ਹੁੰਦੀ ਹੈ, ਜਿਹੜਾ ਸੈਂਸਰ ਸਿਸਟਮ ਆ ਉਹ ਪੰਪ ਦੇ ਵਿੱਚ ਹੀ ਆ ਜਿਹਨੇ ਕੰਟਰੋਲ ਕਰਨਾ ਵਾ। ਤੇ ਜਦੋਂ ਪੰਪ ਬਾਹਰ ਕੱਢੀਏ ਤੇ ਉਹ ਲਿਫਟ ਦੇ ਵਿੱਚ ਉਹ ਸਿਸਟਮ ਨਹੀਂ ਹੁੰਦਾ ਵੀ ਜਿਹੜਾ ਲਿਫਟ ਨੂੰ ਕੰਟਰੋਲ ਕਰ ਸਕੇ, ਸਿਰਫ ਉਹ ਤੇਲ ਹੀ ਦੇਣਾ। ਕਹਿਣ ਦਾ ਮਤਲਬ ਇਹ ਆ ਵੀ ਇਹ ਜਦੋਂ ਪੰਪ ਇਹਦਾ ਬਾਹਰ ਮੈਸੀ ਦਾ ਬਹੁਤ ਮੁਸ਼ਕਲ ਨਿਕਲਦਾ, ਉਹਦੇ ਨਾਲ ਟਾਪੇ ਟੂਪੇ ਵੀ ਚੇਂਜ ਕਰਨੇ ਪੈਣੇ ਆ। ਤੇ ਇਹਦੇ ਵਿੱਚ ਪਾਵਰ ਦਾ ਪੰਪ ਸਿਰਫ ਬਾਹਰ ਲੱਗ ਸਕਦਾ, ਨਾ ਕਿ ਲਿਫਟ ਪੰਪ। ਇਹ ਕਿਸੇ ਭਰਾ ਦਾ ਕਮੈਂਟ ਸੀਗਾ, ਉਹਨੂੰ ਵੀ ਜਾਣਕਾਰੀ ਦੇ ਦਈਏ। ਇਸ ਕਰਕੇ ਵੀ ਇਹਦਾ ਪੰਪ ਬਾਹਰ ਕੱਢਣਾ ਬੜਾ ਮੁਸ਼ਕਲ ਆ ਲਿਫਟ ਦਾ। ਉਹ ਇਸ ਕਰਕੇ ਵੀ ਲਿਫਟ ਦੇ ਵਿੱਚ ਡਿਸਟਰੀਬਿਊਟਰ ਨਹੀਂ ਹੁੰਦਾ, ਜਿਹੜਾ ਡਿਸਟਰੀਬਿਊਟਰ ਆ ਉਹ ਇਹਦੇ ਪੰਪ ਦੇ ਵਿੱਚ ਹੀ ਡਿਸਟਰੀਬਿਊਟਰ ਕੰਪਨੀ ਨੇ ਲਾਇਆ ਹੋਇਆ ਵਾ। ਤੇ ਬਾਕੀ ਇੱਕ ਤੇਲ ਬ੍ਰੇਕ ਤੇ ਮੈਂ ਤੁਹਾਨੂੰ ਵੀਡੀਓ ਸੀਗੀ, ਉਹ ਵੀ ਤੁਹਾਨੂੰ ਨਾਲ ਦੱਸ ਦਿੰਦਾ। ਤੇਲ ਬ੍ਰੇਕ ਜਦੋਂ ਕਰਨਾ ਟਰੈਕਟਰ, ਤੇਲ ਬ੍ਰੇਕ ਦਾ ਆਹ ਜਿਹੜਾ ਆਪਣਾ ਟਾਪਾ ਪਹਿਲਾ ਹੁੰਦਾ ਵਾ, ਸਮਝ ਲਓ ਵੀ ਆਹ ਡਿਸਟਰੀਬਿਊਟਰ ਆ, ਜਿਹੜਾ ਵੀ ਡਿਸਟਰੀਬਿਊਟਰ ਆਪਣਾ ਪਹਿਲਾ, ਤੇ ਉਹਦੇ ਤੇ ਹੀ ਆਹ ਪੈਪ ਜਿਹੜੀ ਤੇਲ ਬ੍ਰੇਕਾਂ ਦੀ ਆਹ ਪਲੇਟ ਲੱਗ ਗਈ ਇਹਦੇ ਉੱਪਰ ਤੇਲ ਜਾਣ ਵਾਸਤੇ। ਵਾਪਸੀ ਜਿਹੜਾ ਟਾਪੇ ਦਾ ਡਿੱਗਣਾ ਵਾ ਉਹ ਬ੍ਰੇਕਾਂ 'ਤੇ ਜਾ ਕੇ ਡਿੱਗਦਾ, ਜਿਹਦੇ ਨਾਲ ਬ੍ਰੇਕਾਂ ਦੇ ਉੱਪਰ ਤੇਲ ਗਿਰਦਾ ਰਹਿੰਦਾ, ਬ੍ਰੇਕ ਸੁੱਕੇ ਨਹੀਂ ਰਹਿੰਦੇ। ਤੇ ਆਹ ਪੈਪ ਲੱਗ ਜਾਂਦੀ ਪਿੱਛੇ ਆ ਕੇ, ਇੱਥੋਂ ਪਿੱਛੇ ਰਬੜ ਦੇ ਪੈਪ ਲਾ ਕੇ ਡਰੰਮਾਂ ਨੂੰ ਲੱਗੇ ਹੁੰਦੇ ਆ। ਜਿਹੜੇ ਡਿਸਟਰੀਬਿਊਟਰ ਨੇ ਜਿਹੜਾ ਵਾਪਸ ਤੇਲ ਸਿੱਟਣਾ ਵਾ, ਜਦੋਂ ਟਰੈਕਟਰ ਆਪਣਾ ਕੰਮ ਨਹੀਂ ਕਰਨ ਦਿੰਦਾ ਲਿਫਟ ਦੇ ਉੱਪਰ, ਜਿਹੜਾ ਤੇਲ ਵਾਪਸੀ ਇਹ ਉਸ ਤਰ੍ਹਾਂ ਟਰੈਕਟਰ ਦਾ ਵਿੱਚੇ ਡਿੱਗੀ ਜਾਂਦਾ ਹੁੰਦਾ ਵਾ। ਜਦੋਂ ਤੇਲ ਬ੍ਰੇਕ ਕਰਨਾ ਵਾ, ਆਹ ਇੱਥੇ ਆਹ ਪਲੇਟ ਲੱਗ ਗਈ ਮੂਹਰੇ, ਆਹ ਪੈਪ ਲੱਗ ਗਿਆ, ਇੱਥੇ ਜਾ ਕੇ ਟਾਪੇ ਦੇ ਵਿੱਚ ਪਹਿਲੇ 'ਚ ਹੀ ਸੁਰਾਖ ਨਿਕਲ ਜਾਂਦੇ ਹੁੰਦੇ ਆ। ਇੱਥੇ ਉੱਨੀ ਨੰਬਰ ਦੇ ਸੁਰਾਖ ਨਿਕਲ ਜਾਂਦੇ ਆ ਪਹਿਲੇ ਟਾਪੇ 'ਚ ਹੀ, ਟਾਪਾ ਚੇਂਜ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਤੇ ਇਸੇ ਟਾਪੇ ਦੇ ਉੱਤੇ ਜਾ ਕੇ ਆਹ ਦੋ ਉੱਨੀ ਨੰਬਰ ਦੇ ਸੁਰਾਖ ਲੱਗ ਗਏ, ਜਿਹੜੀ ਵਾਪਸ ਤੇਲ ਆਪਣਾ ਜਾ ਕੇ ਬ੍ਰੇਕਾਂ ਦੇ ਉੱਪਰ ਡਿੱਗ ਜਾਂਦਾ। ਦੋਸਤੋ, ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਉਹ ਵੀ ਦੱਸ ਦਿਓ।